ਚੱਲਿਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਸਲਵਾਰ ਵਿੱਚ ਬਲ ਕਿਵੇਂ ਪੈਂਦੇ ਨੇ ਤੇ ਬੈਲਟ ਕਿਵੇਂ ਜੜੀ ਜਾਂਦੀ ਹੈ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਆਪਾਂ ਬਲ ਪਾਵਾਂਗੇ, ਠੀਕ ਹੈ ਜੀ। ਐਵੇਂ ਆਪਾਂ ਬੈਲਟ ਜਿਹੜੀ ਹੈ ਉਹ ਤਿਆਰ ਕਰ ਲਈ। ਬੈਲਟ ਤਿਆਰ ਕਰਕੇ ਫਿਰ ਉਸਦਾ ਸੈਂਟਰ ਲੈ ਲੈਣਾ, ਐਵੇਂ ਸੈਂਟਰ ਲੈ ਲੈਣਾ। ਸੈਂਟਰ ਦੇ ਵਿੱਚ ਫਿਰ ਨਾ ਇੱਕ ਟੁੱਕ ਲਾ ਲੈਣਾ, ਠੀਕ ਹੈ ਜੀ। ਐਵੇਂ ਟੁੱਕ ਲਾ ਲੈਣਾ ਸੈਂਟਰ ਦੇ ਵਿੱਚ। ਫਿਰ ਇਸ ਨੂੰ ਐਵੇਂ ਫੋਲਡ ਕਰ ਲੈਣਾ। ਫੋਲਡ ਕਰਕੇ ਫਿਰ ਤੁਸੀਂ ਜਿਹੜਾ ਇੱਥੇ ਇੱਕ ਟੁੱਕ ਲਾ ਕੇ ਫਿਰ ਇਸ ਤੋਂ 1.5 ਇੰਚ ਅੱਗੇ ਵੱਧ ਲੈਣਾ, ਠੀਕ ਹੈ ਜੀ। 1.5 ਇੰਚ ਅੱਗੇ ਹੋਰ ਲੈ ਕੇ ਸਿੰਪਲ ਜਿਹਾ ਤਰੀਕਾ ਬੈਲਟ ਦੀ, ਵੀ ਕਿੰਨੀ ਆਪਾਂ ਬੈਲਟ ਜੜਨੀ ਹੈ, ਕਿੰਨੀ ਬੈਲਟ 'ਚ ਬਲ ਪੈਣੇ ਨੇ, ਜਿਹੜੀ ਆਪਣੀ ਸਲਵਾਰ ਪਿੱਛੇ ਨੂੰ ਨਾ ਘੁੰਮੇ। ਤੇ ਫਿਰ ਉਸਦੇ ਇੱਥੇ 1.5 ਇੰਚ ਦੀ ਸੈਂਟਰ ਲੈ ਕੇ ਫਿਰ ਉਸ ਤੋਂ 1.5 ਇੰਚ ਅੱਗੇ ਵਧਾ ਕੇ ਟੁੱਕ ਲਾ ਲੈਣਾ। ਫਿਰ ਇਸ ਨੂੰ ਐਦਾਂ ਸਿਲਾਈ ਕਰ ਦੇਣਾ, ਠੀਕ ਹੈ ਜੀ। ਜਿਹੜੀ ਆਪਣੀ ਆਸਣ ਵਾਲੀ ਸਿਲਾਈ ਹੈ, ਉਸ ਨੂੰ ਸਿਲਾਈ ਤੇ ਧਰ ਕੇ ਐਵੇਂ ਹਾਫ ਬੈਲਟ ਜੋੜ ਲੈਣੀ ਹੈ। ਇਹ ਐਦਾਂ। ਹੁਣ ਤੁਸੀਂ ਧਿਆਨ ਨਾਲ ਦੇਖਿਓ, ਆਪਾਂ ਕਿੰਨੇ ਸਿੰਪਲ ਤਰੀਕੇ ਨਾਲ ਬਲ ਪਾਵਾਂਗੇ। ਵੀਡੀਓ ਨੂੰ ਸਕਿਪ ਨਾ ਕਰਿਓ। ਇਹਦੇ ਨਾਲ ਨਾ ਜੇ ਕੋਈ ਅਣਜਾਣ ਹਨਾ, ਨਵੀਂ ਹੈ ਭੈਣ ਜਿਹੜੀ ਕੰਮ ਸਿੱਖ ਰਹੀ ਹੈ ਕੋਈ, ਉਹ ਵੀ ਐਵੇਂ ਸੌਖੇ ਤਰੀਕੇ ਨਾਲ ਬਲ ਪਾ ਸਕਦੀ ਹੈ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਜ਼ਰੂਰ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਕਿ ਜਿਹੜੀ ਥੋੜ੍ਹੀ ਬਹੁਤੀ ਜਾਣਕਾਰੀ ਅਸੀਂ ਪਾਉਂਦੇ ਆ ਨਾ, ਵੀ ਤੁਹਾਡੇ ਤੱਕ ਪਹੁੰਚ ਸਕੇ। ਇੱਦਾਂ ਆਪਾਂ ਨੇ ਅਗਲੇ ਟੁੱਕਾਂ ਤੱਕ ਸਿਲਾਈ ਲਾ ਲੈਣੀ ਹੈ, ਠੀਕ ਹੈ ਜੀ। ਸਿਲਾਈ ਲਾ ਕੇ ਫਿਰ ਇਸ ਨੂੰ ਬਾਹਰ ਕੱਢ ਲੈਣਾ। ਫਿਰ ਅਗਲਾ ਪਾਸਾ ਆਸਣ ਦਾ ਲੈ ਕੇ ਉਹ ਦੇਖੋ ਜੀ, ਜਿਵੇਂ ਹੁਣ ਆਹ ਆਸਣ ਹੋ ਗਿਆ ਆਪਣਾ, ਅਗਲਾ ਸਲਵਾਰ ਨੂੰ ਐਂ ਧਰ ਲੈਣਾ। ਆਸਣ ਲੈ ਕੇ ਫਿਰ ਇੱਥੋਂ ਇੰਨੇ ਕੁ ਇੰਚ ਦਾ ਗੈਪ ਦੇਣਾ ਕਿ ਆਪਾਂ ਨੇ ਬਿਲਕੁਲ ਸਿਲਾਈ ਦੇ ਨਾਲ ਚੋਣਾਂ ਨਹੀਂ ਪਾਉਣੀਆਂ, ਇੰਨਾ ਕੁ ਗੈਪ ਦੇਣਾ ਬਸ 2 ਕੁ ਇੰਚ ਦਾ। ਫਿਰ ਇੱਥੋਂ ਬਲ ਚੱਕਣਾ, ਠੀਕ ਹੈ ਜੀ। ਇੱਥੋਂ ਐਵੇਂ ਬਲ ਚੱਕੋ ਤੇ ਬਲ ਪਾਓ। ਐਂ ਬਲ ਪਾ ਕੇ ਫਿਰ ਇਹ ਮਸ਼ੀਨ ਦੇ, ਜਿਹੜੀ ਆਪਣੀ ਮਸ਼ੀਨ ਹੁੰਦੀ ਹੈ ਸੈੱਟ ਹੋਈ ਹੋਈ ਵਿੱਚ, ਇਸ ਦੀ ਨਿਸ਼ਾਨੀ ਲਾ ਲਓ ਬਸ ਏਦਾਂ।
ਬਸ ਐਵੇਂ ਫਿਰ ਨਾ ਐਵੇਂ ਬਲ ਪਾਈ ਚੱਲੋ। ਐਵੇਂ ਇੱਕ ਵਾਰ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਨੇ, ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਕੋਈ ਗੱਲ ਨਾ ਸਮਝ ਲੱਗੇ ਤਾਂ ਸਾਨੂੰ ਕਮੈਂਟ ਕਰਿਓ, ਠੀਕ ਹੈ ਜੀ। ਕਮੈਂਟ ਕਰਕੇ ਦੱਸਿਓ ਵੀ ਸਮਝ ਸਾਡੀ ਜਿਹੜੀ ਸਿਲਾਈ ਦੀ ਵੀਡੀਓ ਹੈ ਉਹ ਤੁਹਾਡੇ ਸਮਝ ਆਈ ਹੈ ਜਾਂ ਨਹੀਂ ਆਈ, ਅਸੀਂ ਦੁਬਾਰਾ ਫੇਰ ਬਣਾ ਕੇ ਪਾਵਾਂਗੇ। ਆਹ ਦੇਖੋ, ਨਾਲੇ ਜਿਹੜੇ ਇਹ ਨਾ ਸਿੱਧੇ ਵਲ ਪੈ ਰਹੇ ਨੇ, ਇਸਦੀ ਜਿਹੜੀ ਫਿਨਿਸ਼ਿੰਗ ਹੈ ਨਾ ਉਹ ਆਪਾਂ ਨੂੰ ਨਾਲ ਹੁੰਦੇ ਦਿਸ ਰਹੀ ਆ ਵੀ ਇਹਦੇ ਵਿੱਚ ਫਿਨਿਸ਼ਿੰਗ ਆ ਰਹੀ ਆ। ਆਹ ਦੇਖੋ, ਨੀਚੇ ਤੋਂ ਵੀ ਕੱਪੜਾ ਸੈੱਟ ਕਰ ਲੈਣਾ ਜਿਹੜਾ ਸਿਲਾਈ ਨਾ ਛੁੱਟੇ। ਤੇ ਜਿਹੜਾ ਆਪਾਂ ਨੇ ਨਾ ਪੱਲਿਆਂ ਦੀ ਕਾਟ ਪਾਉਣੇ ਆ, ਠੀਕ ਹੈ ਜੀ, ਪੱਲਿਆਂ ਦੀ ਕਾਟ ਪਾਉਣੇ ਆ ਆਪਾਂ 1.5 ਇੰਚ ਦੀ, ਵੀ ਆਪਣਾ ਜਿਹੜਾ ਕੱਪੜਾ ਪੌਂਚੇ ਤੇ ਨਾਲ ਲਟਕੇ, ਉਸਦਾ ਫਿਰ ਇੱਕ ਪੱਲੇ ਦਾ ਸੈਂਟਰ ਲੈ ਕੇ ਉਸ ਤੇ ਐਵੇਂ ਨਾ ਪਲੇਟ ਪਾ ਲੈਣੀ ਆ, ਏਦਾਂ ਲੰਬੀ ਪਲੇਟ ਪਾ ਲੈਣੀ ਆ। ਉਹ ਲੰਬੀ ਪਲੇਟ ਜਦੋਂ ਆਪਾਂ ਚੋਣਾ ਪਾਵਾਂਗੇ ਨਾ, ਤੁਹਾਨੂੰ ਦੱਸਦੇ ਆ। ਆਹ ਦੇਖੋ, ਜਿਵੇਂ ਇੱਥੇ ਇੱਕ ਚੋਣ ਆ ਗਈ ਨਾ, ਉਹ ਆਪਾਂ ਨੇ ਪਾਤਾ, ਠੀਕ ਹੈ ਜੀ, ਪਾਤੀ। ਫਿਰ ਇਸ ਨੂੰ ਐਵੇਂ ਚੱਕ ਕੇ ਸਿੱਧਾ ਬਲ ਪਾ ਦੇਣਾ, ਐਵੇਂ ਇੱਕ ਪਲੇਟ ਪਾ ਦੇਣੀ। ਪਲੇਟ ਪਾਉਣ ਤੋਂ ਬਾਅਦ ਫਿਰ ਨਾਰਮਲੀ ਦੂਜੀ ਤਰ੍ਹਾਂ ਪਲੇਟਾਂ ਪਾਉਣੀਆਂ ਜਿਵੇਂ ਆਪਾਂ ਪਹਿਲਾਂ ਪਾਈਆਂ ਨੇ। ਉਹ ਆਪਣੀ ਸੈਂਟਰ ਦੀ ਪਲੇਟ ਆ ਗਈ। ਫਿਰ ਏਦਾਂ ਪਲੇਟਾਂ ਪਾਉਣੀਆਂ ਨੇ ਸਾਰੀਆਂ। ਕਦੇ ਵੀਡੀਓ ਨਹੀਂ ਬਣਾਈ ਜਾਂਦੀ ਗਰਮੀ ਕਰਕੇ, ਹਨਾ। ਵੈਸੇ YouTube channel ਕਹਿੰਦਾ ਵੀ ਇੱਕ ਦਿਨ ਛੱਡ ਕੇ ਵੀਡੀਓ ਪਾਉਣੀ ਚਾਹੀਦੀ ਹੈ। ਕਈ ਵਾਰੀ ਸੂਟ ਕਾਹਲੀ ਵਾਲਾ ਹੁੰਦਾ ਨਾ, ਐਵੇਂ ਹੁੰਦਾ ਫਟਾਫਟ ਤਿਆਰ ਕਰ ਲਈਏ, ਵੀਡੀਓ ਬਣਾਉਣ ਤੇ ਟਾਈਮ ਲੱਗਦਾ। ਤੇ ਮੈਂ ਕਿਹਾ ਚਲੋ ਕਈ ਵਾਰੀ ਟਾਈਮ ਫਿਰ ਕੱਢ ਲੈਂਦੇ ਆ, ਤਾਂ ਕਰਕੇ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਬਣਾਉਣ ਤੇ ਟਾਈਮ ਲੱਗਦਾ ਹਨਾ, ਤੇ ਸਾਡੇ ਟਾਈਮ ਮਿਹਨਤ ਦਾ ਮੁੱਲ ਜ਼ਰੂਰ ਮੋੜਿਆ ਕਰੋ। ਬਾਕੀ ਬੁਟੀਕਾਂ ਵਾਲੀਆਂ ਭੈਣਾਂ ਨੂੰ ਵੀ ਬੇਨਤੀ ਹੈ ਵੀ ਸਾਡੇ ਸੂਟ ਕਿਵੇਂ ਲੱਗਦੇ ਨੇ ਤੁਹਾਨੂੰ, ਸਿਲਾਈ ਕਿਵੇਂ ਲੱਗਦੀ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਅਸੀਂ ਐਵੇਂ ਸਿਲਾਈ ਲਾ ਲਓ ਜੀ, ਫਿਰ ਇਸਨੂੰ ਕੱਢ ਲਓ। ਤੇ ਜਿਹੜੀ ਆਪਣੀ ਬੈਲਟ ਲਾਈ ਹੋਈ ਹੈ ਨਾ ਨਾਲ, ਆ ਦੇਖੋ, ਆਹ ਆ ਗਿਆ ਆਪਣਾ ਮੁਨਾਫਾ। ਬੈਲਟ ਨੂੰ ਐਵੇਂ ਐਵੇਂ ਅਟੈਚ ਕਰੋ, ਦੇਖੋ ਐਨ ਬਰਾਬਰ ਆਏ ਨੇ ਵਲ। ਜਿਵੇਂ ਤੁਸੀਂ ਐਵੇਂ ਵਲ ਪਾਉਂਦੇ ਹੋ ਨਾ ਕੋਈ, ਐਵੇਂ ਨਾਪ ਕੇ ਦੇਖ ਲਿਆ ਕਰੋ। ਆ ਦੇਖੋ, ਬਿਲਕੁਲ ਹੀ ਬਰਾਬਰ ਆਏ ਨੇ। ਜੇ ਥੋੜਾ ਬਹੁਤਾ ਕੱਪੜਾ ਵੱਧ ਜਾਂਦਾ ਨਾ ਤੇ ਇੱਥੇ ਨਾਰਮਲੀ ਇੱਕ ਪਲੇਟ ਪੈ ਜਾਂਦੀ ਹੈ। ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ ਸਿਲਾਈ। ਦੇਖੋ, ਐਵੇਂ ਆਸਣ ਦੀ ਸਿਲਾਈ ਨਾਲ ਸਿਲਾਈ ਜੋੜ ਲਓ, ਜਿੱਦਾਂ ਕਿ ਆਪਾਂ ਬਾਂਹ ਲਾਉਣ ਵੇਲੇ ਨੀ ਸਿਲਾਈ ਜੋੜਦੇ ਹੈਗੇ, ਐਵੇਂ ਐਵੇਂ ਸਿਲਾਈ ਏਦਾਂ। ਫਿਰ ਦੇਖੋ, ਹੁਣ ਆਪਣਾ ਥੋੜਾ ਜਿਹਾ ਕੱਪੜਾ ਵਧਿਆ, ਇਸ ਦਾ ਆਪਾਂ ਨੇ ਐਵੇਂ ਬਲ ਪਾ ਦੇਣਾ ਬਾਹਰ ਨੂੰ ਰੱਖ ਕੇ। ਇਹ ਆ ਦੇਖੋ, ਇਹ ਐਦਾਂ ਉੱਪਰ ਆਪਣੇ ਬਲ ਆ ਗਏ, ਠੀਕ ਹੈ ਜੀ। ਬਹੁਤ ਆਸਾਨ ਤਰੀਕੇ ਨਾਲ ਬਲ ਪੈਂਦੇ ਨੇ ਇਹ। ਵੈਸੇ ਅਸੀਂ ਕੱਚੀ ਬੈਲਟ ਜੋੜਦੇ ਆ, ਇਹ ਤੁਹਾਨੂੰ ਦਿਖਾਉਣ ਵਾਸਤੇ ਤੁਹਾਨੂੰ ਜੋੜ ਕੇ ਦਿਖਾਈ ਹੈ। ਤੇ ਕਿੰਨੇ ਸੋਹਣੇ ਬਲ ਆਏ ਨੇ, ਸਾਰੇ ਪੂਰੇ ਫਿਨਿਸ਼ਿੰਗ ਦੇ ਨਾਲ ਬਲ ਆਏ ਨੇ, ਸਾਰੇ ਬਰਾਬਰ ਦੇ ਬਲ ਨੇ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਬਲ ਐਵੇਂ ਪੈਂਦੇ ਨੇ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।